ਜੈ ਸਾਈਂ ਜੀ ਦੀ, ਰੱਬ ਇੱਕ ਜੈ ਸਾਈਂ ਜੀ। ਸੱਤ ਸੌ ਛਿਆਸੀ S A official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਜੋ ਅਪਡੇਟ ਉਹ ਮਿਲਦੀ ਰਹੇ। ਬਾਬਾ ਜੀ, ਗੁਰੂ ਮੁਰਸ਼ਿਦ ਦੀ ਸਿਫਤ ਜਿਹੜੀ ਕਿ ਜ਼ੁਬਾਨਾਂ ਨਾਲ ਨਹੀਂ ਕੀਤੀ ਜਾਂਦੀ। ਕਹਿੰਦੇ ਜੇ ਮਾਤ ਲੋਕ ਦੇ ਸਾਰੇ ਦਰਖਤਾਂ ਦੀ ਕਲਮ ਬਣਾ ਲਈ ਜਾਵੇ ਔਰ ਸਾਰੇ ਰਾਹਾਂ ਦਾ ਜੇ ਪਰਚਾ ਵੀ ਬਣਾ ਲਿਆ ਜਾਵੇ, ਉੱਤੇ ਵੀ ਲਿਖੀ ਜਾਵੇ, ਤਾਂ ਉਹ ਮੁਰਸ਼ਿਦ ਦੀ, ਗੁਰੂ ਦੀ ਸਿਫਤ ਪੂਰਨ ਨਹੀਂ ਹੋ ਸਕਦੀ। ਮਤਲਬ ਬੰਦਾ ਕਰ ਹੀ ਨਹੀਂ ਸਕਦਾ, ਐਡੀ ਵਡਿਆਈ ਹੈ। ਗੁਰੂ ਪੂਰਨਿਮਾ ਕਿਉਂ ਮਨਾਈ ਜਾਂਦੀ ਹੈ? ਸਵਾਲ ਕਿ ਗੁਰੂ ਪੂਰਨਿਮਾ ਤੇ ਕਹਿੰਦੇ ਬਣਾਓ। ਗੁਰੂ ਪੂਰਨਿਮਾ ਬਾਬਾ ਜੀ ਇੱਕ ਬਹੁਤ ਵੱਡੇ ਰਿਸ਼ੀ ਹੋਏ ਨੇ, ਵੇਦ ਵਿਆਸ ਸਾਹਿਬ, ਵੇਦ ਵਿਆਸ ਜੀ, ਜਿਨ੍ਹਾਂ ਨੇ ਚਾਰ ਪੁਰਾਣ ਲਿਖੇ, ਅਠਾਰਾਂ ਵੇਦਾਂ ਦੀ ਰਚਨਾ ਕੀਤੀ, ਮਹਾਭਾਰਤ ਗ੍ਰੰਥ ਵੀ ਵੇਦ ਵਿਆਸ ਜੀ ਨੇ ਹੀ ਲਿਖਿਆ ਨੇ, ਜਿਨ੍ਹਾਂ ਨੂੰ ਬਹੁਤ ਵੱਡਾ ਗਿਆਨਵਾਨ ਰਿਸ਼ੀ ਕਿਹਾ ਗਿਆ ਹੈ ਬਾਬਾ ਜੀ, ਕਿਉਂਕਿ ਵੇਦਾਂ ਦੀ ਰਚਨਾ, ਪੁਰਾਣਾਂ ਦੀ ਰਚਨਾ ਤੇ ਮਹਾਭਾਰਤ ਵਰਗੇ ਗ੍ਰੰਥ ਦੀ ਰਚਨਾ ਕਰਨ ਵਾਲੇ ਕੋਈ ਸਧਾਰਨ ਤਾਂ ਹੋ ਨਹੀਂ ਸਕਦੇ। ਜ਼ਰਾ ਗੌਰ ਕਰੋ, ਵੇਦ ਵਿਆਸ ਸਾਹਿਬ ਉਹ ਹਸਤੀ ਨੇ। ਹੁਣ ਸੋ ਵੇਦ ਵਿਆਸ ਜੀ ਦਾ ਜਨਮ ਦਿਨ ਹੁੰਦਾ ਹੈ ਬਾਬਾ ਜੀ, ਔਰ ਉਹਨਾਂ ਦਾ ਜਨਮ ਅੱਜ ਤੋਂ ਤਿੰਨ ਹਜ਼ਾਰ ਸਾਲ ਪਹਿਲਾਂ ਕਹਿੰਦੇ ਹੋਇਆ ਹੈ, ਤੇ ਅੱਜ ਵੀ ਦੁਨੀਆ ਉਹਨਾਂ ਦਾ ਜਨਮ ਦਿਨ ਨੂੰ ਮਨਾਉਂਦੀ ਹੈ, ਕਿਉਂਕਿ ਹੁਣ ਉਸ ਵਕਤ ਦੇ ਜਿਹੜੇ ਰਿਸ਼ੀ ਮੁਨੀ ਸੰਤ ਸੀ ਉਹ ਵੇਦ ਵਿਆਸ ਜੀ ਨੂੰ ਆਪਣਾ ਗੁਰੂ ਮੰਨਦੇ ਸੀ। ਇਸ ਲਈ ਗੁਰੂ ਪੂਰਨਿਮਾ ਨੂੰ ਵਿਆਸ ਪੂਰਨਿਮਾ ਵੀ ਬਾਬਾ ਜੀ ਕਿਹਾ ਜਾਂਦਾ ਹੈ। ਔਰ ਜਿਹੜੇ ਬਾਕੀ ਗੁਰੂ ਮੁਰਸ਼ਿਦਾਂ ਵਾਲੇ ਨੇ, ਉਹ ਜਿਹੜਾ ਗੁਰੂ ਪੂਰਨਿਮਾ ਦਾ ਦਿਨ ਹੈ ਉਸ ਨੂੰ ਆਪਣੇ ਗੁਰੂ ਨੂੰ ਸਮਰਪਿਤ ਕਰਦੇ ਨੇ। ਜਿਹਨੂੰ ਵੀ ਤੁਸੀਂ ਮੰਨਦੇ ਆ, ਜਿਹਦੇ ਵੀ ਦਰ ਤੇ ਜਾਂਦੇ ਆ, ਆਪਣੇ ਮੁਰਸ਼ਿਦ ਨੂੰ ਸਮਰਪਿਤ ਕਰਦੇ ਨੇ ਉਹ ਦਿਨ। ਵੇਦ ਵਿਆਸ ਜੀ ਦੀ ਜਨਮ ਦੀ ਖੁਸ਼ੀ ਵਿੱਚ ਹੀ ਗੁਰੂ ਪੂਰਨਿਮਾ ਦਾ ਦਿਨ ਹੈ ਜੋ ਉਹ ਮਨਾਇਆ ਜਾਂਦਾ ਹੈ। ਔਰ ਗੁਰੂ ਪੂਰਨਿਮਾ, ਗੁਰੂ ਨੂੰ ਪੂਰਨਿਮਾ ਦੇ ਨਾਲ ਜੋੜਿਆ ਗਿਆ ਹੈ। ਜ਼ਰਾ ਗੌਰ ਕਰੋ, ਗੁਰੂ ਮੁਰਸ਼ਿਦ ਨੂੰ ਪੂਰਨਿਮਾ ਦੇ ਨਾਲ ਜੋੜਿਆ ਗਿਆ ਹੈ, ਕਿਉਂਕਿ ਪੂਰਨਿਮਾ ਨੂੰ ਚੰਦਰਮਾ ਜਿਹੜਾ ਹੁੰਦਾ ਹੈ, ਚੰਦਰਮਾ ਨੂੰ ਦੇਖਿਓ ਕਦੇ, ਉਹ ਪੂਰਾ ਹੁੰਦਾ ਹੈ, ਜਿੱਦਾਂ ਵਿੱਚੋਂ ਅੱਧਾ ਹੋ ਜਾਂਦਾ ਹੈ, ਉਹ ਪੂਰਾ ਹੁੰਦਾ ਹੈ।
ਤਾਂ ਰਾਤ ਦਾ ਅੰਧਕਾਰ ਖਤਮ ਹੁੰਦਾ ਹੈ ਤੇ ਚਾਰੋਂ ਤਰਫ ਹਰ ਪਾਸੇ ਠੰਡੀ ਠੰਡੀ ਚਾਂਦਨੀ ਛਾ ਜਾਂਦੀ ਹੈ ਬਾਬਾ ਜੀ। ਔਰ ਗੁਰੂ ਮੁਰਸ਼ਿਦ ਦਾ ਮਕਸਦ ਵੀ ਇਹੀ ਹੁੰਦਾ ਹੈ ਕਿ ਜਿਹੜਾ ਇਨਸਾਨ ਦੇ ਜੀਵਨ ਵਿੱਚ ਦੁੱਖਾਂ, ਤਕਲੀਫਾਂ, ਵਹਿਮਾਂ, ਭਰਮਾਂ ਦਾ, ਭੁਲੇਖਿਆਂ ਦਾ ਇੱਕ ਅੰਧਕਾਰ ਹੁੰਦਾ ਹੈ, ਤੇ ਜਦੋਂ ਉਹ ਗੁਰੂ ਰੂਪੀ ਚੰਦਰਮਾ ਬੰਦੇ ਦੀ ਜ਼ਿੰਦਗੀ ਦੇ ਵਿੱਚ ਆਉਂਦੇ ਹੈ, ਉਹ ਗੁਰੂ ਮੁਰਸ਼ਿਦ ਬੰਦੇ ਦੀ ਜ਼ਿੰਦਗੀ ਦੇ ਵਿੱਚ ਆ ਜਾਂਦੇ ਹੈ, ਉਹ ਚੰਦਰਮਾ ਰੂਪੀ ਗੁਰੂ ਮੁਰਸ਼ਿਦ, ਤਾਂ ਫਿਰ ਗੁਰੂ ਮੁਰਸ਼ਿਦ ਆਪਣੀ ਉਹ ਗਿਆਨ ਦੀ ਚਾਂਦਣੀ ਦੇ ਨਾਲ, ਚਾਨਣੀ ਦੇ ਨਾਲ ਇਨਸਾਨ ਨੂੰ ਉਹ ਠੰਡਕ ਦਿੰਦੇ ਆ ਬਾਬਾ ਜੀ, ਤੇ ਸਾਡੇ ਜੀਵਨ ਦੀਆਂ ਦੁੱਖਾਂ, ਪਰੇਸ਼ਾਨੀਆਂ, ਵਹਿਮਾਂ, ਭਰਮਾਂ ਦੇ ਅੰਧਕਾਰ ਨੂੰ ਹਮੇਸ਼ਾ ਵਾਸਤੇ ਦੂਰ ਕਰ ਦਿੰਦੇ ਆ। ਤਾਂ ਹੀ ਤਾਂ ਜਿੱਦਾਂ ਕਿਹਾ ਜਾਂਦਾ ਹੈ ਨਾ, ਇੱਕ ਸ਼ਲੋਕ ਵਿੱਚ ਆਉਂਦਾ ਹੈ, ਕਿਹਾ ਗਿਆ ਹੈ ਕਿ ਗੁਰੂ ਬ੍ਰਹਮਾ ਗੁਰੂ ਵਿਸ਼ਨੂੰ ਗੁਰੂ ਦੇਵੋ ਮਹੇਸ਼ਵਰਾ ਗੁਰੂ ਸਾਖਸ਼ਾਤ ਪਰਮ ਬ੍ਰਹਮ ਪਰਮੇਸ਼ਵਰ ਤਸਮੈ ਸ਼੍ਰੀ ਗੁਰੂਵੇ ਨਮः। ਜ਼ਰਾ ਗੌਰ ਕਰੋ, ਹੁਣ ਇਹਦੇ ਵਿੱਚ ਵੀ ਗੁਰੂ ਮੁਰਸ਼ਿਦ ਦੀ ਮਹਿਮਾ ਗਾਈ ਗਈ ਹੈ। ਗੁਰਬਾਣੀ ਵਿੱਚ ਵੀ ਆਉਂਦਾ ਹੈ ਕਿ ਗੁਰੂ ਜੈਸਾ ਨਹੀਂ ਕੋਈ ਦੇਵ, ਮਸਤਕ ਭਾਗ ਸੋ ਲਗਾ ਸੇਵ। ਕਹਿੰਦੇ ਗੁਰੂ ਵਰਗਾ ਹੋਰ ਕੋਈ ਦੇਵ ਹੈ ਹੀ ਨਹੀਂ। ਔਰ ਕਹਿੰਦੇ ਜਿਸ ਦੇ ਮਸਤਕ ਦੇ ਚੰਗੇ ਭਾਗ ਹੁੰਦੇ ਆ ਨਾ, ਉਹਨੂੰ ਹੀ ਗੁਰੂ ਦੀ ਸੇਵਾ ਕਰਨ ਦਾ, ਗੁਰੂ ਦੇ ਕੋਲ ਬੈਠਣ ਦਾ, ਗੁਰੂ ਮੁਰਸ਼ਿਦ ਦੇ ਵਚਨ ਸੁਣਨ ਦਾ ਮੌਕਾ ਮਿਲਦਾ ਹੈ ਬਾਬਾ ਜੀ। ਪਰ ਗੁਰੂ ਕਾਮਲ, ਗੱਲ ਉੱਥੇ ਹੀ ਆ ਜਾਂਦੀ, ਮੁਰਸ਼ਿਦ ਕਾਮਲ ਉਹੀ ਗਿਆਨ ਦੀ ਗੱਲ ਕਰ ਸਕਦੇ ਹੈ, ਬਿਨ ਬੋਲਿਆਂ ਸਮਝਾ ਸਕਦੇ ਹੈ। ਜ਼ਰਾ ਗੌਰ ਕਰਨਾ, ਮੁਰਸ਼ਿਦ ਕਾਮਲ ਮੁਰਸ਼ਿਦ। ਔਰ ਗੁਰੂ ਬ੍ਰਹਮਾ ਗੁਰੂ ਵਿਸ਼ਨੂੰ ਗੁਰੂ ਦੇਵੋ ਮਹੇਸ਼ਵਰਾ। ਹੁਣ ਇੱਥੇ ਦੱਸਿਆ ਹੈ ਕਿ ਤ੍ਰਿਦੇਵ, ਜਿੱਦਾਂ ਬ੍ਰਹਮਾ ਜੀ ਕਹਿੰਦੇ ਆ ਜਨਮ ਦੇਣ ਵਾਲਿਆਂ ਨੂੰ, ਵਿਸ਼ਨੂੰ ਜੀ ਕਹਿੰਦੇ ਆ ਪਾਲਣ ਕਰਨ ਵਾਲਿਆਂ ਨੂੰ, ਮਹੇਸ਼ਵਰ ਸ਼ਿਵ ਜੀ ਸੰਘਾਰ ਕਰਨ ਵਾਲੇ। ਕਹਿੰਦੇ ਉਹ ਤਿੰਨੇ ਦੇਵਤੇ ਵੀ ਗੁਰੂ ਦੇ ਅੰਦਰ ਹੀ ਹੈ। ਜੇ ਤੁਸੀਂ ਗੁਰੂ ਮੁਰਸ਼ਿਦ ਦੀ ਪੂਜਾ ਕਰਦੇ ਆ, ਜੇ ਤੁਸੀਂ ਸੰਤਾਂ, ਗੁਰੂਆਂ, ਰਹਿਬਰਾਂ, ਕਾਮਲ ਮੁਰਸ਼ਿਦਾਂ ਦੇ ਕੋਲ ਬੈਠ ਕੇ ਦਰਸ਼ਨ ਕਰਦੇ ਆ, ਤਾਂ ਤੁਹਾਨੂੰ ਉਹਨਾਂ ਦੀ ਪੂਜਾ ਦਾ ਫਲ ਵੀ ਉੱਥੇ ਹੀ ਮਿਲ ਜਾਂਦਾ ਹੈ। ਜ਼ਰਾ ਗੌਰ ਕਰਨਾ, ਤ੍ਰਿਦੇਵਾਂ ਦੀ ਪੂਜਾ ਦਾ ਫਲ ਵੀ ਉੱਥੇ ਹੀ ਕਹਿੰਦੇ ਮਿਲ ਜਾਂਦਾ ਹੈ। ਉਹ ਕਹਿੰਦੇ ਗੁਰੂ ਮੁਰਸ਼ਿਦ ਪਰਮਾਤਮਾ ਦਾ ਰੂਪ ਹੈ, ਪਰਮ ਬ੍ਰਹਮ ਪਰਮੇਸ਼ਵਰ ਉਹਨਾਂ ਦਾ ਰੂਪ ਹੈ। ਔਰ ਜਦੋਂ ਅਸੀਂ ਗੁਰੂ ਨੂੰ ਨਮਨ ਕਰਦੇ ਹਾਂ, ਗੁਰੂ ਅੱਗੇ ਸਮਰਪਿਤ ਹੋ ਜਾਂਦੇ ਹਾਂ, ਸਰੈਂਡਰ ਹੋ ਗਏ, ਤਾਂ ਸਾਡਾ ਪਰਮਾਤਮਾ ਉਸ ਖੁਦਾ ਰੱਬ ਨੂੰ ਨਮਨ, ਯਾਨੀ ਕਿ ਸਰੈਂਡਰ ਆਪਾਂ ਰੱਬ ਨੂੰ ਕਰ ਰਹੇ ਹਾਂ ਬਾਬਾ ਜੀ। ਜ਼ਰਾ ਗੌਰ ਕਰਨਾ, ਗੱਲ ਉੱਥੇ ਆ ਜਾਂਦੀ ਕਿ ਗੁਰੂ ਮੁਰਸ਼ਿਦ ਕਾਮਲ ਹੋਵੇ। ਤਾਂ ਹੀ ਕਿਹਾ ਗਿਆ ਕਿ ਪਾਣੀ ਪੀਏ ਛਾਣ ਕੇ ਤੇ ਗੁਰੂ ਬਣਾਈਏ ਜਾਣ ਕੇ। ਹੁਣ ਗੁਰੂ ਉਹ ਨੇ ਜੋ ਸਾਨੂੰ ਰੱਬ ਹੋਣ ਦਾ ਮਾਰਗ ਦਿਖਾਉਂਦੇ ਨੇ। ਜ਼ਰਾ ਗੌਰ ਕਰਨਾ, ਗੁਰੂ ਮੁਰਸ਼ਿਦ ਉਹ ਨੇ ਜੋ ਸਾਨੂੰ ਈਸ਼ਵਰ, ਰੱਬ, ਪਰਮਾਤਮਾ, ਅਕਾਲ ਪੁਰਖ ਦੇ ਹੋਣ ਦਾ ਮਾਰਗ ਦਿਖਾਉਂਦੇ ਨੇ। ਹੁਣ ਇੱਥੇ ਇਹ ਨਹੀਂ ਕਿਹਾ ਗਿਆ ਕਿ ਬਾਬਾ ਜੀ ਕਿ ਈਸ਼ਵਰ ਜਾਂ ਰੱਬ ਨੂੰ ਮਿਲਾਉਣ ਦਾ ਰਾਹ ਦਿਖਾਉਂਦੇ ਨੇ, ਜ਼ਰਾ ਗੌਰ ਕਰਨਾ, ਜਾਂ ਈਸ਼ਵਰ ਤੱਕ ਜਾਣ ਦਾ ਰਾਹ ਦਿਖਾਉਂਦੇ ਨੇ। ਨਹੀਂ, ਇਹ ਨਹੀਂ ਕਿਹਾ, ਬਲਕਿ ਇਹ ਕਿਹਾ ਕਿ ਈਸ਼ਵਰ, ਰੱਬ, ਪਰਮਾਤਮਾ ਦੇ ਹੋਣ ਦਾ ਮਾਰਗ ਦਿਖਾਉਂਦੇ ਆ। ਇਹ ਗੱਲ ਯਾਦ ਰੱਖਣਾ ਬਾਬਾ ਜੀ, ਕਿਉਂਕਿ ਸੰਤਾਂ ਮਹਾਤਮਾਵਾਂ ਨੇ ਇਹ ਗੱਲ ਕਹੀ ਹੈ ਕਿ ਉਸ ਆਨੰਦ ਨੂੰ ਦੇਖਿਆ ਨਹੀਂ ਜਾ ਸਕਦਾ, ਆਨੰਦ ਹੋਇਆ ਜਾ ਸਕਦਾ। ਜ਼ਰਾ ਗੌਰ ਕਰੋ, ਕਿਉਂਕਿ ਜਿਸਨੇ ਵੀ ਅੰਤ ਦੇ ਵਿੱਚ ਪਾਇਆ ਹੈ ਉਹਨੇ ਖੁਦ ਨੂੰ ਹੀ ਪਾਇਆ ਹੈ। ਜ਼ਰਾ ਗੌਰ ਕਰਨਾ, ਤਾਂ ਹੀ ਪਾ ਸਕਿਆ ਹੈ। ਉਹ ਸੰਤਾਂ, ਫਕੀਰਾਂ, ਗੁਰੂਆਂ ਵੀ ਦੇਖਿਆ ਨਹੀਂ ਜਾ ਸਕਦਾ। ਜਿੱਦਾਂ ਬੰਦਾ ਕਹਿੰਦਾ ਮੈਂ ਪ੍ਰੇਮ ਨੂੰ ਦੇਖ ਨਹੀਂ ਸਕਦਾ, ਪਰ ਮੈਂ ਪ੍ਰੇਮ ਨੂੰ ਫੀਲ ਕਰ ਸਕਦਾ, ਪਿਆਰ ਨੂੰ ਫੀਲ ਕਰ ਸਕਦਾ, ਲਵ ਨੂੰ ਫੀਲ ਕਰ ਸਕਦਾ, ਪ੍ਰੇਮ ਨੂੰ ਆਪਣੇ ਰੋਮ ਰੋਮ ਅੰਦਰ ਮਹਿਸੂਸ ਕਰ ਸਕਦਾ ਕਿ ਮੈਂ ਪ੍ਰੇਮ ਹੀ ਹਾਂ। ਔਰ ਦੁਨੀਆ ਫਾਨੀ ਹੈ, ਆਣੀ ਜਾਣੀ ਹੈ, ਇਸ਼ਕ ਤਾਂ ਇਸ਼ਕ ਹੈ, ਅੱਲਾ ਦੀ ਮਿਹਰਬਾਨੀ ਹੈ। ਹੁਣ ਮਹਿਸੂਸ ਕੀਤਾ ਜਾ ਸਕਦਾ ਹੈ ਇਸ਼ਕ, ਪਰ ਦੇਖਿਆ ਨਹੀਂ ਜਾ ਸਕਦਾ ਬਾਬਾ ਜੀ। ਮੈਂ ਖੁਸ਼ੀ ਨੂੰ ਦੇਖ ਨਹੀਂ ਸਕਦਾ, ਪਰ ਖੁਸ਼ੀ ਨੂੰ ਫੀਲ ਕਰ ਸਕਦਾ ਹਾਂ। ਮੇਰਾ ਰੋਮ ਰੋਮ ਆਨੰਦ ਨਾਲ ਭਰਿਆ ਹੋਇਆ ਹੈ, ਖੁਸ਼ੀ ਨਾਲ ਭਰਿਆ ਹੋਇਆ ਹੈ। ਮੇਰਾ ਕੋਈ ਮਿੱਤਰ ਆਇਆ, ਮੈਨੂੰ ਖੁਸ਼ੀ ਚੜ੍ਹ ਗਈ। ਇੱਦਾਂ ਹੁੰਦਾ ਨਾ, ਆਪਾਂ ਮੁਰਸ਼ਿਦ ਦੇ ਦੀਦਾਰ ਕਰ, ਜਿਹੜੇ ਮੁਰਸ਼ਿਦ ਦਾ ਦੀਦਾਰ ਹੋਇਆ ਮੈਨੂੰ ਖੁਸ਼ੀ ਹੋ ਗਈ। ਮੈਂ ਗੁਰੂ ਘਰ ਗਿਆ, ਮੈਨੂੰ ਖੁਸ਼ੀ ਹੋ ਗਈ। ਮੈਂ ਗੁਰੂ ਸਾਹਿਬ ਨੂੰ ਮੱਥਾ ਟੇਕ ਲਿਆ, ਮੈਨੂੰ ਖੁਸ਼ੀ ਹੋ ਗਈ ਹੈ। ਉਹ ਦਿਖਾ ਨਹੀਂ ਸਕਦਾ ਬੰਦਾ ਕਿਸੇ ਨੂੰ, ਪਰ ਅੰਦਰੋਂ ਰੋਮ ਰੋਮ ਉਹਦਾ ਖੁਸ਼ੀ ਨਾਲ ਨੱਚ ਰਿਹਾ ਹੈ। ਜ਼ਰਾ ਗੌਰ ਕਰਨਾ, ਕਿਉਂਕਿ ਦੇਖਣ ਵਾਸਤੇ ਕਿਸੇ ਚੀਜ਼ ਦਾ ਆਕਾਰ ਹੋਣਾ ਜ਼ਰੂਰੀ ਹੈ, ਪਰ ਪਰਮਾਤਮਾ ਨੂੰ ਤਾਂ ਨਿਰੰਕਾਰ ਕਿਹਾ ਗਿਆ ਹੈ ਬਾਬਾ ਜੀ। ਜ਼ਰਾ ਗੌਰ ਕਰਨਾ। ਹੁਣ ਜੇ ਦੇਖਿਆ ਵਾਲੇ ਦੇਖਿਆ ਜਾਵੇ ਤਾਂ ਕਹਿੰਦੇ ਤੇਰੇ ਮਸਤ ਨਿਰਾਲੇ ਨੇ, ਪੱਥਰਾਂ ਚੋਂ ਤੱਕ ਲੈਂਦੇ ਜਿਹੜੇ ਅੱਖੀਆਂ ਵਾਲੇ। ਉਹ ਕਹਿੰਦੇ ਆਕਾਰ ਵਿੱਚ ਵੀ ਤਾਂ ਉਹੀ ਨਿਰਾਕਾਰ ਹੈ। ਮੁਰਸ਼ਿਦ ਦੇ ਵਿੱਚੋਂ ਦੇਖ, ਆਕਾਰ ਵਿੱਚ ਵੀ ਤਾਂ ਉਹੀ ਨਿਰਾਕਾਰ ਹੈ, ਪਰ ਜਿਸ ਨੇ ਪਾਇਆ ਹੈ ਉਹ ਨਿਰੰਕਾਰ ਹੈ। ਇਸ ਲਈ ਉਹਨਾਂ ਦੇਖਿਆ ਨਹੀਂ ਜਾ ਸਕਦਾ, ਉਸ ਆਨੰਦ ਨੂੰ ਫੀਲ ਕੀਤਾ ਜਾ ਸਕਦਾ ਬਾਬਾ ਜੀ। ਤਾਂ ਹੀ ਕਹਿੰਦੇ ਆ ਉਹ ਗੁਰੂ ਹੀ ਹੈ ਜੋ ਸਾਨੂੰ ਇਸ਼ਕ, ਰੱਬ, ਅੱਲਾ, ਵਾਹਿਗੁਰੂ ਹੋਣ ਦਾ, ਈਸ਼ਵਰ ਹੋਣ ਦਾ ਮਾਰਗ ਦਿਖਾਉਂਦਾ ਹੈ। ਉਹ ਗੁਰੂ ਹੀ ਹੈ ਜੋ ਸਾਡੇ ਸਾਰੇ ਭਰਮ ਮਿਟਾਉਂਦਾ ਹੈ। ਉਹ ਗੁਰੂ ਹੀ ਹੈ ਜੋ ਸਾਨੂੰ ਵਿਸ਼ਵਾਸ ਦੇ ਨਾਲ ਜੀਣਾ ਸਿਖਾਉਂਦੇ ਨੇ। ਉਹ ਗੁਰੂ ਹੀ ਹੈ ਜੋ ਸਾਡਾ ਹੱਥ ਫੜ ਕੇ ਸਾਨੂੰ ਮੰਜ਼ਿਲ ਤੱਕ ਲੈ ਕੇ ਜਾਂਦੇ ਨੇ ਬਾਬਾ ਜੀ। ਬਿਨਾਂ ਮੁਰਸ਼ਿਦਾ ਰਾਹ ਨਾ ਹੱਥ ਆਉਂਦੇ, ਦੁੱਧਾ ਬਾਝ ਨਾ ਰਿੱਝਦੀ ਖੀਰ ਸਾਈਂ। ਸਿਦਕ ਧਾਰ ਕੇ ਨਾਲ ਯਕੀਨ ਆਇਆ ਸੀ ਚੇਲੜੇ ਤੇ ਤੁਸੀਂ ਪੀਰ ਸਾਈਂ। ਫੱਕਰ ਪਕੜ ਕੇ ਲਾਂਵਦਾ ਤੁਰਤ ਬੰਨੇ, ਬੇੜਾ ਡੁੱਬਦਾ ਡੂੰਘੜੇ ਨੀਰ ਸਾਈਂ।
ਬਿਨਾਂ ਮੁਰਸ਼ਿਦਾਂ ਰਾਹ ਨਹੀਂ ਹੱਥ ਆਉਂਦੇ ਤੇ ਦੁੱਧਾਂ ਬਾਝ ਨਾ ਰਿੱਝਦੀ ਖੀਰ ਸਾਈਂ। ਉਹ ਗੁਰੂ ਮੁਰਸ਼ਿਦ ਹੀ ਨੇ ਜੋ ਸਾਨੂੰ ਅੰਦਰ ਉਹ ਪਰਮਾਤਮਾ ਰੂਪੀ ਆਨੰਦ ਹੈ ਉਸ ਤੱਕ ਕਿੱਦਾਂ ਪਹੁੰਚਿਆ ਜਾਵੇ, ਕਿਸ ਤਰ੍ਹਾਂ ਆਪਣੇ ਆਨੰਦ ਨੂੰ ਆਪਣੇ ਅੰਦਰ ਫੀਲ ਕੀਤਾ ਜਾਵੇ, ਕਿਸ ਤਰ੍ਹਾਂ ਉਸ ਆਨੰਦ ਨਾਲ ਐਦਾਂ ਜੁੜ ਜਾਈਏ ਕਿ ਤੁਹਾਡਾ ਰੋਮ ਰੋਮ ਆਨੰਦ ਹੀ ਹੋ ਜਾਵੇ। ਪਰਮਾਨੰਦ ਨਾਲ ਜੁੜ ਕੇ ਸਵੈਮ ਹੀ ਉਹਦੇ ਵਰਗੇ ਹੋ ਗਏ। ਉਹ ਗੁਰੂ ਹੀ ਸਿਖਾਉਂਦੇ ਨੇ ਤੇ ਉਹ ਗੁਰੂ ਹੀ ਹੈ ਜਿਹੜਾ ਸਾਡੇ ਸਾਰੇ ਵਹਿਮ ਭਰਮ ਭੁਲੇਖੇ ਮਿਟਾਉਂਦੇ ਆ। ਤਾਂ ਹੀ ਕਿਹਾ ਜਾਂਦਾ ਹੈ ਕਿ ਜਦੋਂ ਕਾਮਲ ਮੁਰਸ਼ਿਦ ਮਿਲਦਾ ਹੈ ਤਾਂ ਫਿਰ ਇਨਸਾਨ ਦੇ ਭਰਮ ਭੁਲੇਖੇ ਦੂਰ ਹੋ ਜਾਂਦੇ ਨੇ। ਔਰ ਇਸ ਗੱਲ ਨੂੰ ਜਾਣ ਲਵੋ ਕਿ ਜਿਹੜਾ ਕਹਿੰਦਾ ਹੈ ਕਿ ਮੈਂ ਗੁਰੂ ਤੋਂ ਨਾਮ ਦੀ ਦਾਤ ਲੈ ਲਈ ਹੈ, ਤਾਂ ਹਜੇ ਵੀ ਉਹ ਕਦੇ ਕਿਸੇ ਚੀਜ਼ ਦੇ ਪਿੱਛੇ ਪਿਆ ਹੈ, ਫਿਕਰ 'ਚ ਰਹਿੰਦਾ, ਕਦੇ ਜਾਦੂ ਟੋਨਿਆਂ ਦੇ ਫਿਕਰ 'ਚ ਰਹਿੰਦਾ, ਜਾਂ ਬੁਰੀ ਨਜ਼ਰ, ਇਦਾਂ ਦੇ ਵੱਖੋ ਵੱਖ ਭਰਮ ਭੁਲੇਖੇ ਮੰਨਦਾ ਹੈ। ਇਹਦਾ ਮਤਲਬ ਹਲੇ ਉਹਨੂੰ ਸਹੀ ਗੁਰੂ ਮੁਰਸ਼ਿਦ ਮਿਲਿਆ ਨਹੀਂ ਹੈ ਜੋ ਭਰਮਾਂ ਨੂੰ, ਵਹਿਮਾਂ ਨੂੰ ਉਹਦੀਆਂ ਨੂੰ ਦੂਰ ਕਰੇ, ਜੋ ਉਹਦੇ ਵਹਿਮਾਂ ਭਰਮਾਂ ਨੂੰ ਮਿਟਾ ਸਕੇ ਬਾਬਾ ਜੀ। ਸੋ ਜੋ ਉਸ ਖੁਦਾ ਦੇ ਰੰਗ ਵਿੱਚ ਲੱਗਿਆ ਹੈ ਨਾ, ਤਾਂ ਫਿਰ ਉਹਨੂੰ ਇਹੋ ਜਿਹੇ ਵਹਿਮਾਂ ਭਰਮਾਂ ਨੂੰ ਮੰਨਣ ਦੀ ਲੋੜ ਨਹੀਂ ਹੈ। ਕਹਿੰਦੇ ਉਸ ਖੁਦਾ ਦੀ ਬੰਦਗੀ ਜੋ ਕਾਮਲ ਮੁਰਸ਼ਿਦ ਨੇ ਦੱਸੀ, ਉਸੇ ਦੀ ਹੀ ਇਬਾਦਤ ਕਰੋ, ਕਿਉਂਕਿ ਮੁਰਸ਼ਿਦ ਦੇ ਲੜ ਲੱਗਣ ਵਾਲਾ ਉਸ ਰੱਬ ਨੂੰ ਮੰਨਦਾ ਹੈ ਜਿਹਨੇ ਦੁਨੀਆ ਬਣਾਈ ਹੈ ਬਾਬਾ ਜੀ, ਜਿਹਨੇ ਇਹ ਸਾਰੀਆਂ ਚੀਜ਼ਾਂ ਬਣਾਈਆਂ, ਕਾਇਨਾਤ ਸਜਾਈ ਹੈ ਜਿਹਨੇ। ਤੇ ਸੋ ਗੁਰੂ ਮੁਰਸ਼ਿਦ ਦਾ ਮੁਕਾਮ ਜਾਂ ਗੁਰੂ ਮੁਰਸ਼ਿਦ ਦੀ ਸਿਫਤ ਨਹੀਂ ਲਿਖੀ ਜਾ ਸਕਦੀ ਬਾਬਾ ਜੀ, ਨਾ ਦੱਸਣ ਦੱਸ ਸਕਦੇ ਆਪਾਂ। ਲਿਖਣ ਬੈਠ ਜਾਓ ਤਾਂ ਸਾਰੇ ਜ਼ਮਾਨੇ ਦੇ ਦਰਖਤਾਂ ਦੀ ਕਲਮ ਬਣਾਉਣੀ ਪੈਣੀ ਹੈ, ਸਾਰੇ ਰਾਹਾਂ ਦਾ ਜ਼ਮਾਨੇ ਦੇ ਰਾਹ ਪੰਨੇ ਬਣਾ ਲਓ ਤਾਂ ਵੀ ਨਹੀਂ ਮੁਰਸ਼ਿਦ ਦੀ ਸਿਫਤ ਲਿਖੀ ਜਾਣੀ। ਔਰ ਇਹ ਮੁਰਸ਼ਿਦ ਦੀ ਗੱਲ ਸਮਝਾਉਂਦੇ ਨੇ ਕਿ ਉਹ ਤੁਹਾਡੇ ਅੰਦਰ ਹੀ ਹੈ, ਤੇ ਜੇ ਉਹ ਤੁਹਾਡੇ ਅੰਦਰ ਹੈ ਤਾਂ ਉਸ ਦੀ ਕਾਇਨਾਤ ਦੀ ਬਣਾਈ ਹੋਈ ਹਰ ਚੀਜ਼ ਜਿਹੜੀ ਹੈ, ਕਿਉਂਕਿ ਉਹ ਤੁਹਾਡੇ ਅੰਦਰ ਹੈ, ਤੁਸੀਂ ਉਹਨੂੰ ਪਾਇਆ ਹੈ। ਜਦੋਂ ਤੱਕ ਤੁਸੀਂ ਉਹਨੂੰ ਪਾਉਂਦੇ ਨਹੀਂ ਉਦੋਂ ਤੱਕ ਹੀ ਰੋਲੇ ਹੈ। ਜਦੋਂ ਕਹਿੰਦੇ ਪਾ ਲਿਆ ਹੈ, ਉਹ ਰਾਹ ਦਾ ਪਤਾ ਲੱਗ ਗਿਆ, ਤਾਂ ਫਿਰ ਦੁਨੀਆ ਦੀ ਬਣਾਈ ਹਰ ਚੀਜ਼ ਤੁਹਾਡੀ ਮਦਦ ਕਰੇਗੀ। ਇਹ ਮੁਰਸ਼ਿਦ ਦੱਸਦੇ। ਹੁਣ ਤੁਸੀਂ ਹਿਸਾਬ ਲਾ ਲਓ ਮੁਰਸ਼ਿਦ ਦਾ ਮੁਕਾਮ ਕਿੰਨਾ ਉੱਚਾ ਹੈ, ਉਹ ਜ਼ੁਬਾਨਾਂ ਨਾਲ ਨਹੀਂ ਦੱਸਿਆ ਜਾ ਸਕਦਾ ਗੁਰੂ ਮੁਰਸ਼ਿਦ ਦਾ। ਕਿਸੇ ਨੇ ਪੁੱਛਿਆ ਜੀ ਰਾਹ ਦੱਸਣ ਵਾਲਾ ਵੱਡਾ ਹੈ ਕਿ ਮੰਜ਼ਿਲ ਵੱਡੀ ਹੈ? ਉਹ ਕਹਿੰਦੇ ਰਾਹ ਦੱਸਣ ਵਾਲਾ ਹੀ ਵੱਡਾ ਹੈ, ਕਿਉਂਕਿ ਰਾਹ ਉਹਨੇ ਦਿਖਾਇਆ ਹੈ। ਜ਼ਰਾ ਗੌਰ ਕਰੋ, ਹਾਲਾਂਕਿ ਮੰਜ਼ਿਲ ਖੁਦਾ ਹੈ, ਮੰਜ਼ਿਲ ਰੱਬ ਹੈ, ਪਰਮਾਤਮਾ ਹੈ, ਪਰਮੇਸ਼ਵਰ ਹੈ। ਪੀਰ ਗੁਰੂ ਮੁਰਸ਼ਿਦ ਵਸੀਲੇ ਨੇ, ਪਰ ਉਹ ਪਰਮਾਤਮਾ ਨੇ ਕਿਹਾ ਕਿ ਇਹਨਾਂ ਨੂੰ ਇਹ ਮੰਨ ਗਏ ਤੇ ਮੈਂ ਮੰਨ ਜਾਣਾ। ਜ਼ਰਾ ਗੌਰ ਕਰਨਾ, ਐਵੇਂ ਨਹੀਂ ਕਿਹਾ ਪਹਿਲਾਂ ਜੇ ਤੂੰ ਰੱਬ ਨੂੰ ਮਨਾਉਣਾ ਪਹਿਲਾਂ ਯਾਰ ਨੂੰ ਮਨਾ। ਸੋ ਯਾਰ ਮੁਰਸ਼ਿਦ, ਯਾਰ ਜਿਹੜਾ ਹੈ ਅਰਬੀ ਦਾ ਅਕਸ਼ਰ, ਉਹ ਤੇ ਮੁਰਸ਼ਿਦ ਨੂੰ ਗੁਰੂ ਨੂੰ ਕਿਹਾ ਗਿਆ ਹੈ ਯਾਰ।
ਤੇ ਜਿਹਦਾ ਯਾਰ ਮੰਨ ਜਾਂਦਾ ਹੈ ਉਹਦਾ ਰੱਬ ਨਹੀਂ ਰੁੱਸਦਾ ਕਹਿੰਦੇ। ਸੋ ਗੁਰੂ ਪੂਰਨਿਮਾ ਜਿਹੜੀ ਹੈ ਉਹ ਵੇਦ ਵਿਆਸ ਜੀ ਦੇ ਜਨਮ ਦਿਨ ਦੇ ਦਿਨ ਮਨਾਈ ਜਾਂਦੀ ਹੈ, ਕਿਉਂਕਿ ਸਾਰੇ ਰਿਸ਼ੀ ਮੁਨੀ ਸੰਤਗਣ ਉਹਨਾਂ ਨੂੰ ਆਪਣੇ ਗੁਰੂ ਮੁਰਸ਼ਿਦ ਮੰਨਦੇ ਸੀ ਉਸ ਵਕਤ, ਤਿੰਨ ਹਜ਼ਾਰ ਸਾਲ ਪਹਿਲਾਂ ਦੀ ਕਹਿੰਦੇ ਗੱਲ ਹੈ। ਔਰ ਉਦੋਂ ਤੋਂ ਇਹ ਗੁਰੂ ਪੂਰਨਿਮਾ ਦੀ ਰੀਤ ਚੱਲਦੀ ਆਈ ਹੈ। ਸੋ ਆਪਣੇ ਮੁਰੀਦ ਜਿਹੜੇ ਹੈ, ਤਾਲਬ ਜਿਹੜੇ ਹੈ ਆਪਣੇ ਗੁਰੂ ਮੁਰਸ਼ਿਦ ਦੇ, ਉਹ ਗੁਰੂ ਮੁਰਸ਼ਿਦ ਨੂੰ ਸਮਰਪਿਤ ਕਰ ਦਿੰਦੇ ਆ, ਉਹ ਦਿਨ ਗੁਰੂ ਪੂਰਨਿਮਾ ਮਨਾਉਂਦੇ ਆ। ਸੋ ਇਸੇ ਲਈ ਕਿਹਾ ਗਿਆ ਹੈ ਕਿ ਕਾਮਲ ਮੁਰਸ਼ਿਦ ਮੱਥੇ ਦੇ ਭਾਗ ਚੰਗੇ ਹੋਣ, ਜਿੱਦਾਂ ਪਹਿਲਾਂ ਦੱਸਿਆ ਵੀ ਗੁਰੂ ਸਾਹਿਬ ਨੇ ਕਿਹਾ, ਜਿਹਦੇ ਭਾਗ ਚੰਗੇ ਆ ਨਾ ਮੱਥੇ ਦੇ, ਉਸੇ ਨੂੰ ਮਿਲਣਾ ਹੈ ਕਾਮਲ ਮੁਰਸ਼ਿਦ। ਇਹ ਚੀਜ਼ ਯਾਦ ਰੱਖ ਲੈਣਾ। ਬੜੀ ਥਾਵਾਂ ਤੇ ਬੰਦਾ ਜਾਂਦਾ, ਠੋਕਰਾਂ ਖਾ ਕੇ ਜਿੱਥੇ ਉਹਦਾ ਅੰਤ ਲਿਵ ਲੱਗਦੀ ਹੈ ਨਾ, ਉਹ ਫਿਰ ਕਾਮਲ ਮੁਰਸ਼ਿਦ ਉੱਥੇ ਪਾਣੀ ਪੀਏ ਛਾਣ ਕੇ, ਗੁਰੂ ਬਣਾਈਏ ਜਾਣ ਕੇ ਬਾਬਾ ਜੀ। ਇਹ ਗੱਲ ਯਾਦ ਰੱਖ ਲੈਣਾ। ਕਹਿਣ ਵਾਲਿਆਂ ਨੇ ਕਹਿ ਦੇਣਾ ਜੀ ਬੰਦੇ ਨੂੰ ਆਪ ਬੁਲਾਉਂਦੇ ਹੈ, ਆਪ ਕਰਦੇ ਹੈ। ਬੰਦੇ ਦੀ ਪਰਖ ਵੀ ਹੁੰਦੀ ਹੈ, ਉਹਦੀ ਇਬਾਦਤ ਉਨੀ ਹੋਵੇਗੀ ਫਿਰ ਉਹ, ਜਿੱਦਾਂ ਬਾਬਾ ਬੁੱਲੇ ਸ਼ਾਹ ਸਰਕਾਰ ਹੈ, ਮੈਂ ਅੱਗੇ ਵੀ ਗੱਲ ਕਰਦਾ ਹਾਂ, ਪੀਰ ਵਾਰਿਸ ਸ਼ਾਹ ਜੀ ਦੀ ਮੁਹੱਬਤ ਸੀ ਜੋ ਬਾਬਾ ਸਾਹਿਬ ਨੇ, ਮਖਦੂਮ ਸਾਹਿਬ ਬਾਬਾ ਜੀ ਨੇ ਬੁਲਾਇਆ ਉਹਨਾਂ ਨੂੰ ਆਪਣੇ ਕੋਲ। ਸੋ ਇਸ ਤਰੀਕੇ ਨਾਲ ਗੁਰੂ ਮੁਰਸ਼ਿਦ ਦੀ ਜਿਹੜੀ ਵਡਿਆਈ ਹੈ ਉਹ ਕੋਈ ਕਰ ਨਹੀਂ ਸਕਦਾ ਬਾਬਾ ਜੀ, ਕੋਈ ਲਿਖ ਹੀ ਨਹੀਂ ਸਕਦਾ, ਕੋਈ ਬੋਲ ਕੇ ਦੱਸ ਹੀ ਨਹੀਂ ਸਕਦਾ। ਗੁਰੂ ਪੂਰਨਿਮਾ ਦਾ ਇਹ ਮਹੱਤਵ ਹੈ ਕਿ ਵੇਦ ਵਿਆਸ ਜੀ ਦੇ ਜਨਮ ਦਿਨ ਵਾਲੇ ਦਿਨ ਗੁਰੂ ਪੂਰਨਿਮਾ ਸ਼ੁਰੂ ਤੋਂ ਮਨਾਈ ਜਾਂਦੀ ਹੈ। ਉਸ ਦਿਨ ਚੰਦ ਜਿਹੜਾ ਹੈ ਉਹ ਪੂਰਾ ਰੌਣਕ, ਔਰ ਗੁਰੂ ਮੁਰਸ਼ਿਦ ਦਾ ਵੀ ਇਹੀ ਰੰਗ ਹੈ ਕਿ ਉਹ ਜਿਹਦੀ ਜ਼ਿੰਦਗੀ 'ਚ ਆ ਜਾਂਦੇ ਹੈ ਉਹਦੀ ਜ਼ਿੰਦਗੀ 'ਚ ਹਨੇਰੇ, ਵਹਿਮਾਂ ਭਰਮਾਂ ਦੇ, ਦੁੱਖਾਂ ਤਕਲੀਫਾਂ ਦੇ ਉਹ ਪਰੇ ਕਰ ਦਿੰਦੇ ਹੈ, ਆਪਣੀ ਚਾਨਣੀ ਦੇ ਨਾਲ ਉਹਨੂੰ ਚਮਕਾ ਦਿੰਦੇ ਹੈ। ਔਰ ਜਿੱਦਾਂ ਪਹਿਲਾਂ ਦੱਸਿਆ ਵੀ ਜੇ ਇਹਨਾਂ ਚੀਜ਼ਾਂ ਤੋਂ ਅਜੇ ਨਿਕਲੇ ਨਹੀਂ ਹੈ, ਫਿਰ ਉਹਨਾਂ ਨੂੰ ਅਜੇ ਕਾਮਲ ਮੁਰਸ਼ਿਦ ਮਿਲੇ ਨਹੀਂ ਹੈ, ਕਿਉਂਕਿ ਜੋ ਬਾਤ ਦਵਾ ਸੇ ਬਨ ਨਾ ਸਕੇ ਉਹ ਬਾਤ ਦੁਆ ਸੇ ਹੋਤੀ ਹੈ। ਜਦੋਂ ਕਾਮਲ ਮੁਰਸ਼ਿਦ ਮਿਲਦਾ ਹੈ ਤਾਂ ਫਿਰ ਗੱਲ ਖੁਦਾ ਨਾਲ ਹੁੰਦੀ। ਸੋ ਜਿਹਦੀ ਗੱਲ ਹੀ ਰੱਬ ਨਾਲ ਹੋ ਗਈ ਬਾਬਾ ਜੀ, ਉਹਨੂੰ ਹੋਰ ਕਿਤੇ ਫਿਰ ਲੈਣਾ ਦੇਣਾ ਹੀ ਕੀ ਹੈ। ਸੋ ਸਾਰਿਆਂ ਨੂੰ ਸਲਾਮ ਹੈ, ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ। ਜੇ ਕੋਈ ਗੱਲ ਸੁਣਾਉਂਦੇ ਆ ਗਲਤੀ ਹੋਈ ਮਾਫੀ ਦਾ ਹੱਕਦਾਰ, ਆਪਣੀਆਂ ਦੁਆਵਾਂ 'ਚ ਯਾਦ ਰੱਖਿਓ। ਜੈ ਸਾਈਂ ਜੀ ਦੀ, ਜੈ ਬਾਬਾ ਮੁਰਾਦ ਸ਼ਾਹ ਵਲੀ ਜੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਕਾਮਲ ਮੁਰਸ਼ਿਦਾਂ, ਸੰਤਾਂ ਨੂੰ ਸਦਾ ਹੀ ਸਲਾਮ ਹੈ ਬਾਬਾ ਜੀ। ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਸਾਈਂ ਜੀ ਦੀ।